ਆਸਾ ਘਰ ਨਾਵਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਿਤਵੋ ਚਿਤਵ ਸਰਬ ਸੁਖ ਪਾਵ।
ਏਕੋ ਦ્વੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਸਾਹਿਬ ਜੀ ਜਗਿਆਸੂ ਦੀ ਅਵਸਥਾ ਦੁਆਰਾ ਕਥਨ ਕਰਦੇ ਹਨ, ਹੇ ਪਰਮੇਸ਼ਰ,
ਚਿਤਵੋ ਚਿਤਵ ਸਰਬ ਸੁਖ ਪਾਵ।
ਅਸੀਂ ਚਿੱਤ ਵਿੱਚ ਚਿਤਵਦੇ ਹਾਂ। ਹੇ ਪਰਮੇਸ਼ਰ, ਜਿਵੇਂ ਜਿਵੇਂ ਆਪ ਨੂੰ ਚਿਤਵੀਏ, ਯਾਦ ਕਰੀਏ, ਸਾਰੇ ਸੁੱਖਾਂ ਨੂੰ ਪਾ ਲਈਏ, ਉਹ ਚਿੱਤ ਚਿਤਵਦੇ ਹਾਂ। ਹੇ ਚਿਤਵਨੇ ਯੋਗ ਸਾਰੇ ਦ੍ਰਿਸ਼ਟਾ ਰੂਪ ਪਰਮੇਸ਼ਰ, ਹੇ ਸਾਰਿਆਂ ਨੂੰ ਦੇਖਣ ਵਾਲੇ ਪਰਮੇਸ਼ਰ, ਚਿੱਤ ਤੋਂ ਅਸੀਂ ਚਿਤਵਦੇ ਹਾਂ ਕਿ ਆਪ ਦੀ ਪ੍ਰਾਪਤੀ ਕਰਕੇ ਸਾਰੀਆਂ ਬਕੁੰਠ ਦੀਆਂ ਮੁਕਤੀਆਂ, ਸਾਰੇ ਲੋਕ ਪਰਲੋਕ ਦੇ ਸੁੱਖ ਅਤੇ ਸਾਰੇ ਵਿਰਾਗ ਵਿਵੇਕ ਆਦਿ ਸਾਧਨਾ ਕਰਕੇ ਸੁੱਖ, ਸਰਵਣ ਮਨਨ ਗਿਆਨ ਅਧਿਆਸਨ ਆਦਿਕਾਂ ਸਖਿਆਤ ਆਦਿਕਾਂ ਦੇ ਕਰਕੇ ਜਿਹੜੇ ਸੁੱਖ ਹੈ, ਉਹ ਸਾਰੇ ਸੱਤਾਂ ਭੂਮਿਕਾ ਦੇ ਸੁੱਖਾਂ ਨੂੰ ਸਾਰਿਆਂ ਨੂੰ ਪਾ ਲਈਏ।
ਆਗੈ ਭਾਵ ਕੇ ਨਾ ਭਾਵ।
ਪਰ ਮਾਰਾ ਅੰਤਰਮੁਖ ਬਿਰਤੀ ਕਰਕੇ ਅਸੀਂ ਇਸ ਚਿੱਤ ਦਾ ਹੁੰਦੇ ਹਾਂ, ਫਿਰ ਚਿੱਤ ਵਿੱਚ ਸ਼ੰਕਾ ਫੁਰ ਆਉਂਦੀ ਹੈ। ਅੱਗੇ ਜਦੋਂ ਅੰਤਰਮੁਖ ਹੋ ਕੇ ਅਸੀਂ ਟਿਕਾਂਗੇ ਤੁਰਿਆ ਪਦ ਵਿੱਚ, ਅੱਗੇ ਖਬਰਾਂ ਪਰਮੇਸ਼ਰ ਨੂੰ ਭਾਵਾਂਗੇ ਕਿ ਨਹੀਂ ਭਾਵਾਂਗੇ, ਅਜੇ ਸੰਸੇ ਜੁਗਤ ਸਾਡੀ ਬਿਰਤੀ ਰਹਿੰਦੀ ਹੈ।
ਏਕ ਦਾਤਾਰ ਸਗਲ ਹੈ ਜਾਚਕ।
ਪਰ ਹੇ ਪਰਮੇਸ਼ਰ, ਇੱਕੋ ਹੀ ਤੂੰ ਦਾਤਾ ਹੈ, ਸਾਰੇ ਤੇਰੇ ਜਾਚਕ ਹੋਣਗੇ, ਬਾਕੀ ਦੇ
ਦੂਸਰ ਕੈ ਪਹਿ ਜਾਵ।
ਅਸੀਂ ਦੂਸਰੇ ਕਿਹਦੇ ਕੋਲੇ ਜਾਈਏ? ਮੰਗਤਿਆਂ ਤੋਂ ਜਾ ਕੇ ਕੀ ਮੰਗਾਂਗੇ? ਆਪ ਦੀ ਟੇਕ ਹੀ ਰੱਖਣੀ ਹੈ ਹਿਰਦੇ ਵਿੱਚ।
ਹਉ ਮੰਗੋ ਆਨ ਲਜਾਵ।
ਇਹ ਸੱਚੇ ਪਾਤਸ਼ਾਹ, ਮੰਗਤਿਆਂ ਨੂੰ ਮੰਗਣਾ ਚੰਗਾ ਨਹੀਂ। ਅਸੀਂ ਹੋਰ ਕਿਸੇ ਤੋਂ ਜਿਹੜਾ ਆਨ ਹੋਰ ਕਿਸੇ ਤੋਂ ਮੰਗਣਾ, ਇਹ ਲੱਜਿਆ ਨੂੰ ਪ੍ਰਾਪਤ ਸਮਝਦੇ ਹੋਣਾ ਕਿ ਆਪ ਤੋਂ ਬਿਨਾਂ ਹੋਰ ਕਿਸੇ ਤੋਂ ਕੀ ਮੰਗਣਾ ਹੈ। ਜਿਤਨੇ ਹੈ ਉਹ ਇੱਕੋ ਦਾਤਾ ਤੂੰ, ਮੰਗੋ ਕਾਇ ਰੰਕ ਸਭ ਦੇਖੋ, ਤੁਮ ਹੀ ਤੇ ਮੇਰੋ ਨਿਸਤਾਰ।
ਸਗਲ ਛਤਰਪਤ ਏਕੋ ਠਾਕੁਰ।
ਇਹ ਸਾਰੇ ਜਿੰਨੇ ਛਤਰਾਂ ਦਾ ਪਤੀ ਹੈ ਨਾ ਤੂੰ ਸੱਚੇ ਪਾਤਸ਼ਾਹ, ਜਿੰਨੇ ਚੱਕਰਵਰਤੀ ਪਾਤਸ਼ਾਹ ਹਨ, ਬ੍ਰਹਮਾ ਵਿਸ਼ਨ ਸ਼ਿਵਜੀ ਆਦਿਕ, ਇੰਦਰ ਆਦਿਕ, ਦੁਨੀਆ ਦੇ ਬਾਦਸ਼ਾਹ, ਸਾਰਿਆਂ ਦੇ ਛਤਰਾਂ ਦਾ ਪਤੀ ਇੱਕੋ ਹੀ ਤੂੰ ਸੁਆਮੀ ਹੈ, ਅਕਾਲ ਪੁਰਖ ਚੱਕਰਵਰਤੀ।
ਕੌਣ ਸੰਸਾਰ ਲਾਵ।
ਆਪ ਦੇ ਬਰਾਬਰ ਕਿਹਨੂੰ ਲਾਈਏ ਬਰਾਬਰ? ਆਪ ਦੇ ਤੁਲ ਨਾ ਸੂਰਜ ਹੋ ਸਕਦਾ, ਨਾ ਚੰਦਰਮਾ ਹੋ ਸਕਦਾ, ਨਾ ਇੰਦਰ ਅਤੇ ਨਾ ਬ੍ਰਹਮਾ ਆਦਿਕ, ਕੋਈ ਵੀ ਆਪ ਦੇ ਬਰਾਬਰ ਨਹੀਂ ਹੋ ਸਕਦਾ। ਕੋਈ ਲੱਖਾਂ ਪੀਰ ਪੈਗੰਬਰ ਅਵਤਾਰ ਆਦਿਕ ਹਨ, ਕਿਹਨੂੰ ਆਪ ਦੇ ਤੁਲ ਲਾ ਕੇ ਦੱਸੀਏ? ਆਪ ਦੇ ਸਦਰਸ ਕੌਣ ਹੋ ਸਕਦਾ ਹੈ? ਸਭ ਮੰਗਤੇ ਹੈ। ਬ੍ਰਹਮਾ ਵਿਸ਼ਨ ਇੰਦਰ ਤਪੇ ਭਿਖਾਰੀ, ਮਨ ਹੁਕਮ ਸੋਹੈ ਤੋ ਸਾਚੇ ਆਕੀ ਮਰੇ ਅਫਾਰੀ। ਇਹ ਸਾਰੇ ਜਿਹੜੇ ਆਕੀ ਹੋ ਜਾਂਦੇ ਆਫਰ ਕੇ ਹੀ ਮਰਦੇ ਹਨ, ਹੋਰ ਕੀ ਹੈ ਸੱਚੇ ਪਾਤਸ਼ਾਹ। ਬ੍ਰਹਮਾ ਵਿਸ਼ਨ ਸਿਰੇ ਤੇ ਅਗੰਤ, ਇਨ ਕੋ ਮੋਹ ਭਇਆ ਮਨ ਮਦ ਕਾ।
ਰਹਾਉ।
ਨਾਮ ਲੈਂਦੇ ਹੁਣ ਸੱਚੇ ਪਾਤਸ਼ਾਹ ਅੱਗੇ।
ਰਹਾਉ ਊਠੋ ਬੈਸੋ ਰਹਿ ਭੇ ਨਾ ਸਾਕੋ।
ਉੱਠਦੇ ਵੀ ਹਾਂ ਸੱਚੇ ਪਾਤਸ਼ਾਹ ਕਿ ਤੇਰਾ Simran ਕਰੀਏ, ਫੇਰ ਬਹਿ ਜਾਂਦੇ ਹਾਂ ਤੇ ਫੇਰ ਜਦੋਂ ਮਹਾਰਾਜ ਕਿਰਪਾ ਕਰਨਗੇ ਉਦੋਂ ਜਪਾਂਗੇ, ਪਰ ਆਪਦੇ ਵਿਛੋੜਿਆ ਸਹਾਰਿਆ ਨਹੀਂ ਜਾਂਦਾ, ਰਹਿ ਵੀ ਨਹੀਂ ਸਕਦੇ। ਉੱਠਦੇ ਹਾਂ ਦੁਨੀਆ ਤੋਂ ਉਪਰਾਮ ਵੀ ਹੁੰਦੇ ਹਾਂ ਅਤੇ ਬੈਠਦੇ ਹਾਂ ਸਮਾਧੀ ਲਾਉਣ ਵਿੱਚ ਵੀ, ਪਰ ਫੇਰ ਵੀ ਬਿਰਤੀ ਨਾ ਸਥਿਤ ਹੋਣੇ ਕਰਕੇ ਇਹ ਤੁਰਿਆ ਪਦ ਵਿੱਚ ਸਥਿਤ ਹੋ ਕੇ ਰਹਿ ਨਹੀਂ ਸਕਦੇ ਹਾਂ।
ਦਰਸ਼ਨ ਖੋਜ ਖੋਜਾਵ।
ਹੇ ਮਹਾਰਾਜ, ਉੱਠਦੇ ਹਾਂ ਦੁਨੀਆ ਵੱਲੋਂ ਉਪਰਾਮ ਹੋ ਕੇ ਅਤੇ ਬੈਠਦੇ ਹਾਂ ਸਮਾਧ ਲਾਉਣ ਵਾਸਤੇ, ਪਰ ਆਪਦੀ ਪ੍ਰਾਪਤੀ ਬਿਨਾਂ ਸਾਥੋਂ ਰਿਹਾ ਵੀ ਨਹੀਂ ਜਾਂਦਾ ਸੱਚੇ ਪਾਤਸ਼ਾਹ ਜੀ।
ਦਰਸ਼ਨ ਖੋਜ ਖੋਜਾਵ।
ਆਪਦੇ ਦਰਸ਼ਨ ਦੇ ਖੋਜੀ ਹੋ ਕੇ, ਢੂੰਡਣ ਵਾਲੇ ਹੋ ਕੇ ਢੂੰਡ ਕਰਾਉਣੇ, ਭਾਲ ਕਰਾਉਣੇ ਹਾਂ।
ਬ੍ਰਹਮਾਦਿਕ ਸਨਕਾਦਿਕ।
ਆਪ ਦਾ ਸਰੂਪ ਕੋਈ ਛੋਟਾ ਜਿਹਾ ਨਹੀਂ ਹੈ। ਬਰਮਾ ਤੋਂ ਆਪ ਲੈ ਕੇ ਜਿਹੜੇ ਹੋਏ ਹੈ ਲੱਖ ਬ੍ਰਹਮੇ ਜਿਹੜੇ ਆਪ ਦਾ Simran ਕਰਨ ਵਾਲੇ ਅਤੇ ਸੱਚੇ ਪਾਤਸ਼ਾਹ ਬ੍ਰਹਮਾ ਤੋਂ ਆਦ ਲੈ ਕੇ ਜਿੰਨੇ ਰਿਸ਼ੀ ਮੁਨੀ ਹੋਏ ਹਨ, ਬ੍ਰਹਮਾ ਦੇ ਬਾਲ ਖਿਲ ਆਦਿਕ 60 ਲੱਖ ਜਿਹੜੇ ਹਨਗੇ, ਅਤੇ ਇਸੇ ਤਰ੍ਹਾਂ ਸਨਕ ਸਨੰਦਨ ਸਨਾਤਨ ਸਨਕਾਦਿਕ ਸੌਨਕ ਰਿਸ਼ੀ ਆਦਿਕ ਹੋਏ ਹੈ। ਤੇ ਸਨਕਾਦਿਕ ਸੌਨਕ ਰਿਸ਼ੀ ਆਦਿਕ ਤੇ ਸਨਕ ਬ੍ਰਹਮਾ ਦਾ ਪੁੱਤਰ ਤੇ ਸਨੰਦਨ ਤੇ ਸਨਾਤਨ ਤੇ ਸੰਤ ਕੁਮਾਰ, ਇਹ ਚਾਰੇ ਭਰਾ ਹੋਏ ਹੈ। ਇਹ ਇਹਨਾਂ ਨੂੰ ਬ੍ਰਹਮਾ ਨੇ ਕਿਹਾ ਸੀ ਕਿ ਹੇ ਪੁੱਤਰ, ਤੁਸੀਂ ਰਾਜ ਨੂੰ ਸਾਂਭੋ ਤੇ ਮੈਂ ਤਪ ਕਰਾਂ। ਤੇ ਕਹਿਣ ਲੱਗੇ, ਪਿਤਾ ਜੀ ਅਸੀਂ ਸਲਾਹ ਕਰਕੇ ਦੱਸਾਂਗੇ। ਸਲਾਹ ਕਰਨ ਲੱਗੇ, ਕਹਿੰਦੇ ਵੀ ਬ੍ਰਹਮਾ ਨੂੰ ਦੁੱਖ ਹੈ ਰਾਜ ਵਿੱਚ ਤੇ ਤਪ ਵਿੱਚ ਸੁੱਖ ਹੈ, ਸੁੱਖ ਇਹ ਚਾਹੁੰਦਾ, ਆਪਾਂ ਕਾਹਨੂੰ ਤਪ ਛੱਡਣਾ, ਮੁੜ ਕੇ ਉੱਤਰੀ ਨੇ ਤਾਂ ਤਪ ਵਿੱਚ ਲੱਗ ਗਏ। ਇਸ ਪ੍ਰਕਾਰ ਹੈ ਸਨਕ ਸਨੰਦਨ ਸਨਾਤਨ ਸੰਤ ਕੁਮਾਰ। ਫਿਰ ਇਹਨਾਂ ਨੂੰ ਆਪਦੀ ਤਪੱਸਿਆ ਦਾ ਮਾਣ ਹੋ ਗਿਆ। ਇੱਕ ਵਾਰੀ ਸ਼ਿਵ ਜੀ ਆਏ, ਸ਼ਿਵ ਜੀ ਦਾ ਆਦਰ ਹੀ ਨਾ ਕੀਤਾ। ਜੋ ਆਦਰ ਨਾ ਕੀਤਾ ਤੇ ਉਸ ਵੇਲੇ ਪਾਰਵਤੀ ਗੁੱਸੇ ਹੋ ਗਈ, ਮੇਰੇ ਪਤੀ ਦਾ ਆਦਰ ਨਹੀਂ ਕੀਤਾ, ਮੱਥਾ ਨਹੀਂ ਟੇਕਿਆ। ਸ਼ਿਵ ਜੀ ਤਾਂ ਕੁਛ ਨਾ ਬੋਲਿਆ। ਪਾਰਵਤੀ ਕਹਿੰਦੀ, ਤੁਸੀਂ ਮੇਰੇ ਪਤੀ ਦਾ ਆਦਰ ਨਹੀਂ ਕੀਤਾ। ਇਹ ਕਹਿੰਦੇ, ਅਸੀਂ ਆਦਰ ਕੀ ਕਰਨਾ, ਅਸੀਂ ਜੰਮਦੇ ਹੀ ਜਿਹੜੇ ਹੈ ਬਾਲਕ ਅਵਸਥਾ ਵਿੱਚ 5-5 ਸਾਲ ਦੀ ਉਮਰ 'ਚ ਰਹਿੰਦੇ ਹਾਂ। ਇਹ ਕਹਿਣ ਲੱਗੀ, ਕੀ ਤੁਸੀਂ ਮਾਣ ਕਰਦੇ ਹੋ?
ਉਸ ਵੇਲੇ ਸਨਕ ਦੇ ਤਾਈਂ ਕਹਿਣ ਲੱਗੀ, ਚੰਗਾ ਤੂੰ ਊਠ ਬਣ ਜਾ। ਇਹ ਊਠ ਬਣ ਗਿਆ। ਊਠ ਬਣ ਗਿਆ। ਪਾਰਵਤੀ ਕਹਿੰਦੀ, ਕਿਉਂ ਹੁਣ ਖੁਸ਼ ਹੋਇਆ? ਕਹਿੰਦੇ ਮੇਰਾ ਕੀ ਵਿਗੜਿਆ ਹੁਣ? ਕਹਿੰਦੇ ਦੂਰੋਂ ਹੀ ਕਹਿੰਦੇ ਬਿਰਛਾਂ ਦੇ ਪੱਤਰੇ ਧੂ ਧੂ ਕੇ, ਵਿਸ਼ਨ ਪੁਰਾਣ ਚ ਪ੍ਰਸੰਗ ਆਉਂਦਾ, ਬਿਰਛਾਂ ਦੇ ਪੱਤਰੇ ਧੂ ਧੂ ਕੇ ਖਾ ਲੈਂਦੇ ਤੇ ਕੋਈ ਸ਼ੌਚਾਚਾਰ ਨਹੀਂ ਕਰਨਾ ਪੈਂਦਾ। ਉਸੇ ਤਰ੍ਹਾਂ ਦੂਰੋਂ ਹੀ ਲੇਡੇ ਲਾਡੇ ਕੱਢ ਦਿੰਦੇ ਆ, ਨਾ ਹੱਥ ਮਾਂਜਣੇ ਪੈਂਦੇ, ਨਾ ਕੁਰਲੀ ਕਰਨੀ ਪੈਂਦੀ ਹੈ। ਸੁਣ ਕੇ ਕਹਿੰਦੀ, ਚੰਗਾ ਤੁਸੀਂ ਫੇਰ ਅੱਛਾ ਹੁਣ ਮੇਰੇ ਪੁੱਤਰ ਬਣੋ। ਉਸ ਵੇਲੇ ਇਹਨਾਂ ਨੇ ਫੇਰ ਅਜੇ ਇੱਕ ਹੋਰ ਜਨਮ ਬਾਬਤ ਆਉਂਦਾ ਵਿਸ਼ਨ ਪੁਰਾਣ ਚ, ਕਹਿੰਦੀ ਸੂਦਰ ਬਣੋ। ਸੂਦਰ ਬਣ ਕੇ ਮੌਜ 'ਚ ਰਹਿਣ ਲੱਗ ਗਏ। ਫੇਰ ਇਹਨੂੰ ਖੁਸ਼ ਹੋ ਕੇ ਪਾਰਵਤੀ ਨੂੰ ਕਿਹਾ, ਇਹ ਕਹਿੰਦੀ ਸ਼ਾਮ ਕਾਰਤਿਕ ਬਣੋ। ਫੇਰ ਇਹ ਸ਼ਾਮ ਕਾਰਤਿਕ ਬਣ ਗਏ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਹੈ। ਜਦੋਂ ਵਿਸ਼ਨੂੰ ਜੀ ਦੇ ਦਰਸ਼ਨ ਕਰਨ ਰੋਜ਼ ਆਉਂਦੇ, ਜੈ ਵਿਜੈ ਨੂੰ ਦੋਹਾਂ ਨੇ ਛਿਤੀ ਨਾਲ ਰੋਕ ਦਿੱਤੇ ਸੀ। ਉੱਥੇ ਲక్ష్ਮੀ ਸਮੇਤ ਭਗਵਾਨ ਜੀ ਆਪਣੀ ਮੌਜ ਵਿੱਚ ਕਰੀੜਾ ਕਰ ਰਹੇ ਸਨ। ਇਹਨਾਂ ਨੂੰ ਜਦੋਂ ਰੋਕਤਾ ਜੈ ਵਿਜੈ ਨੇ, ਤੇ ਉਸ ਵੇਲੇ ਇਹ ਰਿਸ਼ੀ ਬੜੇ ਘਾਬਰ ਗਏ। ਇਹਨਾਂ ਨੂੰ ਜਾ ਕੇ ਦੱਸਿਆ, ਮਹਾਰਾਜ ਅਸੀਂ ਰਿਸ਼ੀਆਂ ਨੂੰ ਰੋਕ ਕੇ ਆਏ ਹਾਂ। ਵਿਸ਼ਨੂੰ ਜੀ ਨੰਗੇ ਚਰਨੀ ਆਏ। ਨੰਗੇ ਚਰਨੀ ਆ ਕਹਿਣ ਲੱਗੇ, ਹੇ ਰਿਖ ਪੁੱਤਰੋ, ਕਿਉਂ ਨਾਰਾਜ਼ ਹੋਏ ਹੋ? ਇਹ ਮੇਰੀ ਆਗਿਆ ਨਾਲ ਹੀ ਖੜੇ ਸਨ ਦਰਵਾਜ਼ੇ ਤੇ। ਇਹ ਕਹਿਣ ਲੱਗੇ, ਤੁਹਾਡੇ ਦਰਵਾਜ਼ੇ 'ਚ ਰਹਿਣ ਯੋਗ ਨਹੀਂ ਹਨ, ਇਹ ਰਾਖਸ਼ ਬਣਨੇ ਚਾਹੀਦੇ ਹੈ। ਜੈ ਤੇ ਵਿਜੈ ਹਰਨ ਕਸ਼ਪ ਤੇ ਹਰਨਾਕਸ਼ ਦੋਵੇਂ ਬਣੇ। ਇਸ ਪ੍ਰਕਾਰ ਸਾਹਿਬ ਸਿੰਘ ਜੀ ਫਿਰ ਵਿਸ਼ਨੂੰ ਨੇ ਆਪਦੇ ਚਰਨ ਨੰਗੇ ਵਿਖਾਏ ਤੇ ਫਿਰ ਇਹਨਾਂ ਦਾ ਕ੍ਰੋਧ ਨਾਸ ਹੋਇਆ। ਇਹ ਕ੍ਰੋਧ ਕਰਨ ਦੀ 5 ਸਾਲਾਂ ਦੀ ਅਵਸਥਾ ਨਹੀਂ ਹੁੰਦੀ, ਪਰ ਇਸ ਅਵਸਥਾ ਤਾਂ 5 ਸਾਲਾਂ ਦੀ ਸੀ, ਪਰ ਸਰਾਫ ਦੇਣ ਨੂੰ ਤਿਆਰ ਹੋ ਗਏ। ਇਸ ਕਰਕੇ ਸਾਧ ਸੰਗਤ ਜੀ, ਇਹ ਤਿੰਨ ਕੋ ਮਹਿਲ ਦਿਲਵਾਓ। ਇਹਨਾਂ ਨੂੰ ਪਰਮੇਸ਼ਰ ਦਾ ਜਿਹੜਾ ਮਹਲ ਸਰੂਪ ਹੈ ਦੁਰਲੱਭ ਹੈ। ਵਿਸ਼ਨੂੰ ਜੀ ਨੇ ਹੱਥ ਜੋੜੇ, ਆ ਕੇ ਚਰਨ ਨੰਗੇ ਵਿਖਾਏ, ਫਿਰ ਇਹ ਕਿਤੇ ਸ਼ਾਂਤ ਹੋਏ। ਇਸ ਪ੍ਰਕਾਰ ਮਹਾਰਾਜ ਦਾ ਮਹਲ ਜਿਹੜਾ ਸਰੂਪ ਹੈ ਨਾ ਤੁਰੀਆ ਪਦ, ਇਹਨਾਂ ਬ੍ਰਹਮਾ ਦੇ ਚੌਹਾਂ ਪੁੱਤਰਾਂ ਨੂੰ ਵੀ, ਸੌਨਕ ਰਿਸ਼ੀ ਆਦਿਕਾਂ ਨੂੰ ਵੀ, ਇਹਨਾਂ ਸਾਰਿਆਂ ਨੂੰ ਬ੍ਰਹਮਾ ਆਦਿਕਾਂ ਨੂੰ ਬੜਾ ਦੁਰਲੱਭ ਹੈ।
ਅਗਮ ਅਗਮ ਅਗਾਧ ਬੋਧ,
ਅਗਮ ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਅਗਮ ਵੇਦਾਂ ਕਰਕੇ ਵੀ ਅਗਾਧ ਬੇਅੰਤ ਬੋਧ ਹੈ ਉਸ ਪਰਮੇਸ਼ਰ ਦਾ।
ਕੀਮਤ ਪਰੈ ਨਾ ਪਾਵ।
ਉਹ ਕੀਮਤ ਦੇ ਪਾਉਣ ਤੋਂ ਪਰੇ ਹੈ। ਉਸ ਵਾਹਿਗੁਰੂ ਦੇ ਸਰੂਪ ਦੇ ਕੀਮਤ ਨੂੰ ਕੋਈ ਨਹੀਂ ਪਾ ਸਕਦਾ ਹੈ।
ਤਾਕੀ ਸਰਨ ਸਤਿਪੁਰਖ ਕੀ,
ਅਸੀਂ ਤਾਂ ਸਤਿਪੁਰਖ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ, ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਸ਼ਰਨ ਤੱਕੀ ਹੈ।
ਸਤਿਗੁਰ ਪੁਰਖ ਧਿਆਵ।
ਇਉਂ ਸਤਿਗੁਰੂ ਪੁਰਖ ਨੂੰ ਭਾਈ ਧਿਆਵੋ, ਇਸ ਪ੍ਰਕਾਰ ਵਾਹਿਗੁਰੂ ਨੂੰ ਪ੍ਰਾਪਤ ਹੋਵਾਂਗੇ।
ਭਇਓ ਕਿਰਪਾਲ,
ਇਹ ਤਾਂ ਕੀ ਨਹੀਂ ਪਾਠ ਕਰਨਾ, ਤਾਂ ਕੀ ਪੜ੍ਹਨਾ। ਤੱਕਣਾ ਕੀਤੀ ਸਤਿਪੁਰਖ ਅਕਾਲ ਪੁਰਖ ਦੀ ਸ਼ਰਨ, ਇਹ ਸਤਿਗੁਰੂ ਪੂਰਨ ਗੁਰੂ ਨਾਨਕ ਜੀ ਨੂੰ ਧਿਆਉਣਾ ਕਰਦੇ ਹਾਂ।
ਭਇਓ ਕਿਰਪਾਲ ਦਇਆਲ ਪ੍ਰਭ ਠਾਕੁਰ,
ਜਦੋਂ ਪਿੱਛੇ ਵੀ ਸਤਿਯੁਗ 'ਚ ਵੀ ਕਿਰਪਾਲੂ ਹੋਇਆ ਸੀ, ਤ੍ਰੇਤੇ 'ਚ ਵੀ ਦਿਆਲੂ ਹੋਇਆ ਸੀ, ਉਹ ਹੁਣ ਦੁਆਪਰ 'ਚ ਵੀ ਪ੍ਰਭੂ ਸੀ, ਸਰਬ ਕਾ ਸੁਆਮੀ ਕਲਯੁਗ 'ਚ ਵੀ ਹੈ। ਜਦੋਂ ਆਪਣੀ ਦਿਆਲਤਾ ਨਾਲ ਕਿਰਪਾਲੂ ਹੋਇਆ ਠਾਕੁਰ,
ਕਾਟਿਓ ਬੰਦ ਗਰਾਵ।
ਉਸ ਵੇਲੇ ਜਿਹੜੇ ਗਲ 'ਚ ਆ ਕੇ ਫਾਹੇ ਪਏ ਸੀ ਨਾ, ਬੰਧਨ ਕਰਤਾ ਭੁਗਤਾ ਦੇ, ਹਉਮੈ ਮਮਤਾ ਦੇ, ਇਹ ਗਲ ਵਿੱਚੋਂ ਕੁੰਡੀ ਡੋਡੇ ਵਾਲੇ ਰੱਸੇ ਦਾ ਨਾਂ ਹੁੰਦਾ ਗਲਾਵਾਂ, ਇਹ ਕੱਟ ਦਿੱਤੇ ਬੰਧਨ ਗਲ ਦੇ ਵਿੱਚੋਂ ਸੱਚੇ ਪਾਤਸ਼ਾਹ ਨੇ ਫਾਹੇ ਕੱਟ ਦਿੱਤੇ ਮੋਹ ਦੇ ਕਿਰਪਾ ਕਰਕੇ।
ਕਹੋ ਨਾਨਕ ਜੋ ਸਾਧ ਸੰਗ ਪਾਇਓ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਦੋਂ ਸਤਸੰਗਤ ਨੂੰ ਪ੍ਰਾਪਤ ਕੀਤਾ
ਤਉ ਫਿਰ ਜਨਮ ਨਾ ਆਵ।
ਤਾਂ ਇਹ ਲਾਭ ਪ੍ਰਾਪਤ ਹੋਇਆ, ਮੁੜ ਕੇ ਫਿਰ ਜਨਮਾਂ 'ਚ ਨਹੀਂ ਆਵਾਂਗੇ, ਮੁਕਤ ਹੋ ਗਏ।
ਆਸਾ ਮਹੱਲਾ ਪੰਜਵਾ। ਅੰਤਰ ਗਾਵੋ ਬਾਹਰ ਗਾਵੋ,
ਮਹਾਰਾਜ ਸਾਹਿਬ ਜੀ ਦਾ Simran ਕਦੇ ਨਹੀਂ ਭੁਲਾਉਣਾ ਚਾਹੀਦਾ, ਐਸਾ ਜੀਵਨ ਹੋਣਾ ਚਾਹੀਦਾ ਹੈ। ਜਿਨ੍ਹਾਂ ਸੰਤਾਂ ਦਾ ਇਹ ਜੀਵਨ ਹੈ, ਐਸੀ ਸੰਗਤ ਸਾਨੂੰ ਹੋਣੀ ਚਾਹੀਦੀ ਹੈ।
ਅੰਤਰ ਗਾਵੋ ਬਾਹਰ ਗਾਵੋ,
ਜਦੋਂ ਅੰਤਰਮੁਖ ਬਿਰਤੀ ਕਰੀਏ ਉਦੋਂ ਵੀ ਮਹਾਰਾਜ ਨੂੰ ਗਾਉਂਦੇ ਰਹੀਏ, ਜਦੋਂ ਬਾਝ ਮੁਖ ਬਿਰਤੀ ਬੈਖਰੀ ਬਾਣੀ ਨਾਲ ਬੋਲੀਏ ਉਦੋਂ ਵੀ ਮਹਾਰਾਜ ਦਾ ਜਸ ਹੀ ਗਾਉਂਦੇ ਰਹੀਏ।
ਗਾਵੋ ਜਾਗ ਸਵਾਰੀ।
ਜਦੋਂ ਜਾਗਦੇ ਰਹੀਏ ਉਦੋਂ ਵੀ ਗਾਉਣਾ ਕਰੀਏ, ਸਵਾਰੀ ਸਵੇਰ ਵੇਲੇ ਵੀ ਗਾਉਣਾ ਕਰੀਏ। ਜਾਗ ਕਰਕੇ ਬਿਰਤੀ ਕਿਰਿਆ ਪਦ ਦੇ ਗਿਆਨ ਅਵਸਥਾ 'ਚ ਸਥਿਤ ਹੋ ਕੇ ਸਵਾਰ ਸਵਾਰ ਕੇ ਜਾਗਣਾ ਗਾਉਣਾ ਕਰੀਏ।
ਸੰਗ ਚੱਲਨ ਕਉ ਤੋਸਾ ਦੀਨਾ,
ਇਹ ਮਹਾਰਾਜ ਨੇ ਜਿਹੜਾ Simran ਦਿੱਤਾ ਹੈ ਨਾ, ਇਹ ਨਾਲ ਚੱਲਣ ਵਾਸਤੇ ਤੋਸਾ ਖਰਚ ਦਿੱਤਾ ਹੈ। ਤੋਸਾ ਹੁੰਦਾ ਹੈ ਜਿਹਦੇ ਵਿੱਚ ਖੰਡ ਤੇ ਘਿਓ ਤੇ ਮੈਦਾ ਇੱਕੋ ਜਿਹੇ ਹੋਣ, ਜਿਸ ਵਿੱਚ ਖੰਡ ਭਗਤੀ ਦੀ ਹੈ ਅਤੇ ਮੈਦਾ ਗਿਆਨ ਦਾ ਹੈ ਅਤੇ ਪ੍ਰੇਮ ਦਾ ਘਿਓ ਹੈ। ਐਸੀ ਸੱਚੇ ਪਾਤਸ਼ਾਹ ਜੀ ਨੇ ਇਹ ਤੋਸਾ ਬਣਾ ਕੇ ਭਾਵ ਭਗਤੀ ਦਾ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਖਰਚ ਦਿੱਤਾ ਹੈ।
ਗੋਬਿੰਦ ਨਾਮ ਕੇ ਵਿਵਹਾਰੀ।
ਗੋਬਿੰਦ ਪਰਮੇਸ਼ਰ ਦੇ ਨਾਮ ਦੇ ਵਪਾਰੀ ਹਨ ਗੁਰਮੁਖ, ਆਪ ਜਪਦੇ ਤੇ ਹੋਰਨਾਂ ਨੂੰ ਜਪਾਉਂਦੇ ਐ।
ਅਵਰ ਵਿਸਾਰੀ ਵਿਸਾਰੀ।
ਅਵਰ ਜਿਹੜੀ ਅਵਰਨ ਦੇ ਦੇਣ ਵਾਲੀ ਸੀ, ਵਿਸਾਰੀ ਨੂੰ ਵਿਸ਼ਿਆਂ ਦੀ, ਵਿਸ਼ਿਆਂ ਵਾਲੀ ਪ੍ਰੀਤੀ ਸੀ, ਉਹ ਵਿਸਾਰ ਦਿੱਤੀ ਹੈ ਹਿਰਦੇ ਵਿੱਚੋਂ। ਇਹ ਕੈਸੀ ਸੀ, ਕਹਿੰਦੇ ਇਹ ਵਿਸ਼ਿਆਂ ਦੇ ਵਿੱਚ ਪੈਦਾ ਕਰਕੇ ਜਿਵੇਂ ਆਰੀ ਕੱਟ ਦਿੰਦੀ ਹੈ, ਐ ਪਰਮੇਸ਼ਰ ਨਾਲੋਂ ਪ੍ਰੀਤੀ ਕੱਟ ਦਿੰਦੀ ਸੀ ਵਿਸ਼ਿਆਂ ਵਿੱਚ ਲਾ ਕਰਕੇ। ਇਹ ਵਿਸ਼ਿਆਂ ਦੇ ਨਾਲ ਵਿਸ਼ੇਸ਼ ਕਰਕੇ ਸਾੜਨ ਵਾਲੀ ਸੀ ਅਤੇ ਇਹ ਵਿਸ਼ਿਆਂ ਦੀ ਅਲੀ ਸਖੀ ਸੀ। ਇਹ ਜਿਹੜੀ ਪ੍ਰੀਤੀ ਸੀ ਨਾ ਸਰੀਰ ਸੰਸਾਰ ਦੀ, ਇਹ ਵਿਸ਼ਿਆਂ ਦੀ ਅਲੀ ਬਣ ਰਹੀ ਸੀ, ਸਖੀ ਬਣ ਰਹੀ ਸੀ ਅਤੇ ਇਹ ਇਸ ਨੂੰ ਵਿਸਾਰ ਦਿੱਤਾ ਹੈ, ਵਿਸਰਜਨ ਕਰਨੇ ਯੋਗ ਜਾਣ ਕਰਕੇ, ਵਿਸ਼ਿਆਂ ਵਾਲੀ ਜਾਣ ਕੇ।
ਨਾਮ ਦਾਨ ਗੁਰ ਪੂਰੈ ਦੀਓ,
ਇਹ ਪੂਰਿਆਂ ਸਤਿਗੁਰਾਂ ਨੇ ਸਾਨੂੰ ਅੰਮ੍ਰਿਤ ਨਾਮ ਦਾ ਦਾਨ ਦੇਣਾ ਕੀਤਾ ਹੈ।
ਮੈਂ ਇਹੋ ਆਧਾਰੀ।
ਅਸੀਂ ਤਾਂ ਇਹੋ ਹੀ ਆਸਰਾ ਲੈਣਾ ਕੀਤਾ ਹੈ ਮਨ ਬਾਣੀ ਸਰੀਰ 'ਚ।
ਰਹਾਉ। ਦੂਖਣ ਗਾਵੋ ਸੁਖ ਭੀ ਗਾਵੋ,
ਜਦੋਂ ਦੁੱਖ ਆਵਣੇ ਉਦੋਂ ਵੀ ਗਾਉਂਦੇ ਰਹੀਏ, ਜਦੋਂ ਸੁੱਖ ਆ ਬਣੇ ਉਦੋਂ ਵੀ ਨਾ ਭੁਲਾਈਏ, ਗਾਉਂਦੇ ਰਹੀਏ।
ਮਾਰਗ ਪੰਥ ਸਮਾਰੀ।
ਜਦੋਂ ਕਿਸੇ ਮਾਰਗ ਰਸਤੇ ਦਾ ਪੈਂਡਾ ਸੰਭਾਲਣਾ ਹੋਵੇ ਉਦੋਂ ਵੀ ਗਾਉਂਦੇ ਰਹੀਏ। ਮਾਰਗ ਛੋਟੇ ਪਗਡੰਡੀਆਂ ਜਾਂਦੇ ਹੋਏ, ਪੰਥ ਖੁੱਲੇ ਰਾਹੀਂ ਤੁਰਦੇ ਹੋਏ ਹਰ ਵਕਤ ਪਰਮੇਸ਼ਰ ਨੂੰ ਸੰਭਾਲਦੇ ਰਹੀਏ, ਕਦੇ ਵੀ ਵਿਸਾਰੀਏ ਨਾ। ਮਾਰਗ ਪੰਥ ਸਮਾਰੀ, ਇਹ ਦੁਨੀਆ ਦੇ ਜਿਹੜੇ ਮਾਰਗ ਹੈ, ਸੰਸਾਰ ਦੇ ਵਿਹਾਰ ਚੱਲਦੇ ਹੋਏ ਵੀ ਅਤੇ ਪੰਥ ਗੁਰੂ ਸਾਹਿਬ ਦੀ ਸਿੱਖੀ ਦੇ ਪੰਥ ਚੱਲਦੇ ਹੋਏ ਵੀ ਹਰ ਵਕਤ ਪਰਮੇਸ਼ਰ ਨੂੰ ਸੰਭਾਲਦੇ ਰਹੀਏ, ਹਰ ਵਕਤ ਯਾਦ ਕਰਦੇ ਰਹੀਏ, ਕਦੇ ਵੀ ਭੁਲਾਈਏ ਨਾ। ਮਾਰਗ ਪੰਥ ਸਮਾਰੀ, ਦੁਨੀਆ ਦੇ ਮਾਰਗਾਂ ਨਾਲੋਂ ਗਿਆਨ ਰੂਪੀ ਪੰਥ ਰਸਤੇ ਚੱਲਣ ਵਾਸਤੇ ਵੀ ਵਾਹਿਗੁਰੂ ਨੂੰ ਸੰਭਾਲਣਾ ਕਰੀਏ, ਕਦੇ ਭੁਲਾਈਏ ਨਾ।
ਨਾਮ ਦ੍ਰਿੜ ਗੁਰ ਮਨ ਮਹਿ ਦੀਆ,
ਇਹ ਦੁਨੀਆ ਦੇ ਪੰਥਾਂ 'ਚ ਚੱਲਦਿਆਂ ਹੋਏ ਵੀ ਸੰਭਾਲਣਾ ਕਰੀਏ, ਇਹ ਪਰਲੋਕ ਦੇ ਮਾਰਗ ਚੱਲਦਿਆਂ ਹੋਏ ਵੀ ਸੰਭਾਲਦੇ ਰਹੀਏ ਹਰ ਵਕਤ।
ਨਾਮ ਦ੍ਰਿੜ ਗੁਰ ਮਨ ਮਹਿ ਦੀਆ।
ਇਹ ਸਤਿਗੁਰੂ ਸਾਹਿਬ ਜੀ ਨੂੰ ਨਾਮ ਦ੍ਰਿੜ ਪੱਕਾ ਕਰਕੇ ਵਸਾਓ। ਇਹ ਮਨ ਵਿੱਚ ਗੁਰੂ ਸਾਹਿਬ ਜੀ ਨੇ ਦਿੱਤਾ ਹੈ ਉਪਦੇਸ਼।
ਮੋਰੀ ਮੋਰੀ ਤਿਸਾ ਬੁਝਾਰੀ,
ਮੋਰੀ ਸਾਡੀ ਜਿਹੜੀ ਸੀ ਨਾ ਤੇ ਸੱਚੇ ਪਾਤਸ਼ਾਹ ਤ੍ਰਿਸ਼ਨਾ ਦੀ, ਫਿਰ ਸਖੀ ਉਹ ਬੁਝਾ ਦਿੱਤੀ ਹੈ।
ਦਿਨ ਭੀ ਗਾਵੋ ਰੈਣੀ ਗਾਵੋ।
ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਫਰਮਾਉਂਦੇ ਹਨ, ਉਸ ਪਰਮੇਸ਼ਰ ਨੂੰ ਜਿੰਨੇ ਦਿਨ ਜ਼ਿੰਦਗੀ ਦੇ ਵਿੱਚ ਵੀ ਗਾਉਂਦੇ ਰਹੀਏ, ਜਿੰਨੀਆਂ ਰਾਤਾਂ ਹਨ ਉਹਦੇ ਵਿੱਚ ਵੀ ਗਾਉਂਦੇ ਰਹੀਏ, ਦਿਨ ਗਿਆਨਵਾਨ ਹੋ ਕੇ ਵੀ ਗਾਉਂਦੇ ਰਹੀਏ।
ਗਾਵੋ
ਰੈਣੀ ਪ੍ਰੇਮ ਦੀ ਅਵਸਥਾ ਭਿੰਨੀ ਰਹਿਣੀ ਹੈ, ਚਮਕਣ ਤਾਰੇ ਜਿਸ ਵਿੱਚ ਸੁਭ ਗੁਣਾਂ ਰੂਪੀ ਤਾਰੇ ਚਮਕਦੇ ਹੈ, ਐਸੀ ਅਵਸਥਾ ਰੂਪੀ ਰਾਤ ਭਿੱਜੀ ਹੋਈ ਵੀ ਗਾਉਂਦੇ ਰਹੀਏ।
ਗਾਵੋ ਸਾਸ ਸਾਸ ਰਸਨਾਰੀ,
ਸਵਾਸ ਸਵਾਸ ਮਹਾਰਾਜ ਨੂੰ ਗਾਉਂਦੇ ਰਹੀਏ, ਰਸਨਾ ਦੀ ਰਸਨਾ ਕਰਕੇ ਵੀ ਸੱਚੇ ਪਾਤਸ਼ਾਹ ਦੇ ਹੋਏ ਸੱਚੀ ਪਰਮੇਸ਼ਰ ਨੂੰ ਗਾਉਂਦੇ ਰਹੀਏ।
ਸਤ ਸੰਗਤ ਮਹਿ ਵਿਸਾਸ ਹੋਏ।
ਇਹ ਸਤਸੰਗ ਦੇ ਵਿੱਚ ਮਿਲ ਕੇ ਭਰੋਸਾ ਹੁੰਦਾ ਹੈ।
ਹਰ ਜੀਵਤ ਮਰਤ ਸੰਗਾਰੀ,
ਇਹ ਹਰੀ ਸਦਾ ਜਿਉਂਦਿਆਂ ਦੇ ਨਾਲ ਵੀ ਸੰਗ ਹੈ, ਜਦੋਂ ਸਰੀਰ ਛੱਡੀਏ ਉਦੋਂ ਵੀ ਨਾਲ ਹੀ ਰਹਿੰਦਾ ਹਰ ਵਕਤ। ਇਹ ਸਾਧ ਸੰਗਤ ਬਿਨਾਂ ਭਰੋਸਾ ਨਹੀਂ ਹੁੰਦਾ। ਜੀਵਤ ਭਾਵ ਤੋਂ ਮਰ ਕੇ ਹਰੀ ਦੇ ਸੰਗੀ ਹੋਈਏ, ਇਹ ਸਤਸੰਗ ਵਿੱਚੋਂ ਭਰੋਸਾ ਪ੍ਰਾਪਤ ਹੁੰਦਾ ਹੈ।
ਜਨ ਨਾਨਕ ਕਉ ਇਹੋ ਦਾਨ ਦੇਹੁ ਪ੍ਰਭ।
ਸਤਿਗੁਰੂ ਜੀ ਕਹਿੰਦੇ ਨੇ ਸਾਨੂੰ ਜਨਾਂ ਨੂੰ ਇਹ ਸੱਚੇ ਪਾਤਸ਼ਾਹ ਸਮਰੱਥ ਦਾਨ ਬਖਸ਼ਣਾ ਕਰੋ।
ਪਾਵ ਸੰਤ ਰੇਨ ਉਰ ਧਾਰੀ।
ਸਾਧ ਸੰਗਤ ਦੇ ਚਰਨਾਂ ਦੀ ਧੂੜ ਨੂੰ ਪ੍ਰਾਪਤ ਕਰੀਏ ਤੇ ਹਿਰਦੇ ਵਿੱਚ ਧਾਰਨਾ ਕਰੀਏ ਹਰ ਵਕਤ ਇਹ ਭਾਵਨਾ।
ਸਰਵਨੀ ਕਥਾ ਨੈਣ ਦਰਸ ਪੇਖੋ,
ਹਿਰਦੇ 'ਚ ਵੀ ਵਸਾਈਏ ਆਪ ਦੇ ਸੱਚੇ ਪਾਤਸ਼ਾਹ ਜੀ ਨਾਮ ਨੂੰ, ਕੰਨਾਂ ਕਰਕੇ ਵੀ ਆਪ ਦੀ ਕਥਾ ਸੁਣੀਏ, ਨੇਤਰਾਂ ਨਾਲ ਵੀ ਆਪ ਜੀ ਕੇ ਦਰਸ਼ਨ ਵੇਖੀਏ।
ਮਸਤਕ ਗੁਰ ਚਰਨਾਰੀ।
ਮੱਥਾ ਸੱਚੇ ਪਾਤਸ਼ਾਹ ਆਪ ਦੇ ਚਰਨਾਂ 'ਚ ਲੱਗਾ ਰਹੇ। ਇਹ ਭਾਈ ਵਿਚਾਲੇ ਪੋਥੀਆਂ।
ਜਨ ਨਾਨਕ ਕੋ ਇਹ ਦਾਨ ਦਿਓ ਪ੍ਰਭ, ਪਾਵੋ ਸੰਤ ਰੇਨ ਉਰ ਧਾਰੀ।
ਇਹ ਅਕਾਲ ਪੁਰਖ
ਸਰਵਨੀ ਕਥਾ ਨੈਣ ਦਰਸ ਪੇਖੋ, ਮਸਤਕ ਗੁਰ ਚਰਨਾਰੀ।
ਸਰਵਣੀ ਨੈਣ ਦਰਸ ਪੇਖੋ ਮਸਤਕ ਗੁਰ ਚਰਨਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਸਾ ਘਰ ਦਸਵਾਂ ਮਹੱਲਾ ਪੰਜਵਾਂ। ਜਿਸ ਨੂੰ ਤੂੰ ਆਸਰ ਕਰ ਮਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਵਿਰਾਗਮਈ ਪ੍ਰਕਰਨ ਆਰੰਭ ਕਰਦੇ ਹੋਏ ਉਪਦੇਸ਼ ਦਿੰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਫਰਮਾਉਂਦੇ ਹਨ।
ਆਸਾ ਘਰ ਦਸਵਾਂ ਮਹੱਲਾ ਪੰਜਵਾਂ। ਜਿਸ ਨੂੰ ਤੂੰ ਆਸਰ ਕਰ ਮਨ ਹੈ,
ਹੇ ਜੀਵ, ਜਿਸ ਸਰੀਰ ਨੂੰ, ਜਿਨ੍ਹਾਂ ਸੰਬੰਧੀਆਂ ਨੂੰ, ਜਿਨ੍ਹਾਂ ਪਦਾਰਥਾਂ ਨੂੰ ਤੂੰ ਇਸਤਤ ਕਰਕੇ ਮੰਨੀ ਬੈਠਾ ਕਿ ਸਦਾ ਕਾਇਮ ਰਹਿਣਗੇ, ਨਾ ਸਰੀਰ ਕਾਇਮ ਰਹਿਣੇ ਹੈ, ਨਾ ਸੰਬੰਧੀ ਕਾਇਮ ਰਹਿਣੇ ਹੈ, ਨਾ ਪਦਾਰਥ ਕਾਇਮ ਰਹਿਣੇ, ਹਰ ਵਕਤ ਸਥਿਰ ਨਹੀਂ ਰਹਿਣੇ।
ਤੇ ਪਾਹੁਨ ਦੋ ਦਾ।
ਇਹ ਜਿਹੜੇ ਸੰਬੰਧੀ ਹਨਗੇ, ਇਹ ਵੀ ਦੋ ਤੇ ਦਾਹਾ, ਦੋ ਦਾਹੇ 20 ਕੁ ਦਿਨਾਂ ਦੇ ਪ੍ਰਾਹੁਣੇ ਹਨ, ਥੋੜ੍ਹਿਆਂ ਦਿਨਾਂ ਦੇ ਹਨ। ਅਤੇ ਤੇ ਪਾਹਨ ਦੋ ਦਾਹਾ ਜਿਹੜੇ ਪਦਾਰਥ ਹਨ, ਇਹ ਵੀ ਦੋ ਤੇ ਦਾਹਾ 12 ਕੁ ਦਿਨਾਂ ਦੇ ਹਨਗੇ। ਇਹ ਜਿਹੜੇ ਸਰੀਰ ਹੈ ਆਪਣੇ, ਇਹ ਵੀ ਪ੍ਰਾਹੁਣੇ ਹਨ 2 ਕੁ ਦਿਨਾਂ ਦੇ, 10 ਦਿਨਾਂ ਦੇ, 10 ਅੰਤ ਨੂੰ ਸੜ ਜਾਣੇ ਕਾਲ ਦੇ ਨਾਲ, ਕਾਲ ਦੀ ਅੱਗ ਨਾਲ।
ਪੁੱਤਰ ਕਲੱਤਰ ਗ੍ਰਹਿ ਸਗਲ ਸਮਗਰੀ,
ਜਿਹੜੇ ਤੇਰੇ ਪੂ ਨਰਕ ਤੋਂ ਰੱਖਿਆ ਕਰਨ ਵਾਲੇ ਪੁੱਤਰ ਮੰਨੇ ਹੈ, ਕੱਲ ਧਰਤੀ ਨੂੰ ਧਾਰਨ ਵਾਲੀ ਇਸਤਰੀ ਮੰਨੀ ਹੈ, ਕੱਲ ਧਰਤੀ ਨੂੰ ਇਹ ਵੀ ਤਰ੍ਹਾਂ ਰੱਖਣਾ ਕਰੇ।
ਗ੍ਰਹਿ ਸਗਲ ਸਮਗਰੀ,
ਗ੍ਰਹਿ ਘਰ ਆਦਿਕ ਜਿੰਨਾ ਹੈ, ਸਾਰੀ ਹੋਰ ਸਮੱਗਰੀ ਪਦਾਰਥਾਂ ਦਾ ਜਿੰਨਾ ਸਮੁਦਾਇ ਹੈ,
ਸਭ ਮਿਥਿਆ ਅਸਨਾਹ।
ਇਹਨਾਂ ਦੇ ਨਾਲ ਜਿਹੜਾ ਸੁਨਾਹਾ ਦੋਸਤੀ ਲਾਈ ਹੈ ਤਾਂ ਇਹ ਸਾਰੀ ਮਿੱਥਿਆ ਹੋਈ ਪ੍ਰੀਤ ਕਰੀ ਬੈਠਾ। ਇਹ ਪ੍ਰਤੀਤ ਮਾਤਰ ਹਨਗੇ, ਨਾ ਪਹਿਲਾਂ ਸਨ ਪਦਾਰਥ, ਨਾ ਅੱਗੇ ਨੂੰ ਰਹਿਣਗੇ। ਇਹ ਸਾਰੇ ਅਣਹੋਏ ਪ੍ਰਤੀਤ ਹੋ ਰਹੇ ਮਿਰਗ ਤ੍ਰਿਸ਼ਨਾ ਦੇ ਪਾਣੀ ਦੀ ਨਿਆਈ। ਉਹਨਾਂ ਨਾਲ ਅਸਨਾਹਾ ਨਾਮ ਫਾਰਸੀ ਕੀ ਦੋਸਤੀ ਦਾ ਨਾਮ ਹੈ, ਉਹਨਾਂ ਪ੍ਰੇਮ ਲਾਇਆ ਹੈ ਤਾਂ ਦੋਸਤੀ ਕੀਤੀ ਹੈ।
ਰੇ ਮਨ ਕਿਆ ਕਰਹਿ ਹੈ ਹਾ ਹਾ।
ਅਸਨਾਈ ਸ਼ਬਦ ਵੀ ਆਉਂਦਾ ਮਹਾਰਾਜ ਦੇ ਹਜ਼ਾਰੇ ਸ਼ਬਦਾਂ ਵਿੱਚ, ਇਹੋ ਅਸਨਾਹਾ ਨਾਮ ਦੋਸਤੀ ਪ੍ਰੀਤੀ ਦਾ ਨਾਮ ਹੈ।
ਰੇ ਮਨ ਕਿਆ ਕਰਹਿ ਹੈ ਹਾ ਹਾ।
ਹੇ ਮਨਾ, ਜਦੋਂ ਪਦਾਰਥ ਨਹੀਂ ਪ੍ਰਾਪਤ ਹੁੰਦੇ ਉਦੋਂ ਕਿਉਂ ਕਰਦਾ ਹੈ ਹੈ ਮੈਨੂੰ ਬੜਾ ਦੁੱਖ ਹੈ, ਮੈਨੂੰ ਬੜਾ ਕਸ਼ਟ ਹੈ। ਤੇ ਜਦੋਂ ਪਦਾਰਥ ਪ੍ਰਾਪਤ ਹੋ ਜਾਂਦੇ ਹੈ ਉਦੋਂ ਕਹਿੰਦਾ ਹਾਂ ਹਾਂ। ਇਸ ਪ੍ਰਕਾਰ ਹੰਕਾਰ ਦੇ ਨਾਲ ਬਚਨ ਬੋਲਦਾ ਉਸ ਵੇਲੇ, ਹਾਂ ਮੈਂ ਆਹ ਕਰ ਲਿਆ ਹੈ, ਹਾਂ ਮੈਂ ਇਹ ਕਰ ਲਿਆ ਹੈ। ਇਸ ਪ੍ਰਕਾਰ ਹਾ ਹਾ ਹਾੜੇ ਕੱਢਦਾ ਜੇ ਪਦਾਰਥ ਨਾ ਮਿਲੇ, ਜਿਨ੍ਹਾਂ ਦੇ ਕੋਲੋਂ ਪਦਾਰਥ ਮਿਲੇ ਉਹਨਾਂ ਦੇ ਜਾ ਕੇ ਹਾੜੇ ਕੱਢਦਾ, ਦਿਲੜੀਆਂ ਕੱਢਦਾ ਹੈ। ਅਤੇ ਜਦੋਂ ਪਦਾਰਥ ਚਲੇ ਜਾਣ ਉਦੋਂ ਕਹਿੰਦਾ ਹਾਂ ਬੜਾ ਕਸ਼ਟ ਹੈ, ਹਾਂ ਬੜਾ ਕਸ਼ਟ ਹੈ, ਅਤੇ ਹਾਂ ਹੈ ਕਰਦਾ ਪਦਾਰਥਾਂ ਦੇ ਨਾਸ਼ ਹੋਇਆਂ ਤੋਂ ਇਸ ਤਰ੍ਹਾਂ ਕਿਉਂ ਕਰਦਾ ਹੈ?
ਦ੍ਰਿਸ਼ਟ ਦੇਖ ਜੈਸੇ ਹਰ ਚੰਦੌਰੀ।
ਜਿਹੜੇ ਦਿਸਣ ਚ ਆਉਂਦੇ ਆ ਪਦਾਰਥ ਉਹ ਸਾਰੇ ਇਉਂ ਵੇਖ ਲੈ ਜਿਵੇਂ ਕਹਿੰਦੇ ਹਰੀ ਚੰਦ ਦੀ ਨਗਰੀ ਹੈ, ਗੰਧਰਵਾ ਨਗਰੀ ਵੀ ਇਸ ਦਾ ਨਾਮ ਹੈ। ਹਰੀ ਚੰਦ ਰਾਜੇ ਨੂੰ ਜਦੋਂ ਸਵਰਗ ਦੀ ਪ੍ਰਾਪਤੀ ਹੋਈ ਹੈ, ਉਸ ਵੇਲੇ ਹਰੀ ਚੰਦ ਨੇ ਕਿਹਾ ਕਿ ਮਹਾਰਾਜ ਮੇਰੀ ਸਾਰੀ ਪੁਰੀ ਨੂੰ ਲੈ ਚੱਲੋ ਸਵਰਗ ਨੂੰ। ਸਵਰਗ ਨੂੰ ਪੁਰੀ ਉਸ ਦੀ ਵਿਮਾਨ ਦੇ ਉੱਤੇ ਚੜ੍ਹਾ ਲਈ। ਜਦੋਂ ਵਿਮਾਨ ਦੇ ਉੱਤੇ ਪੁਰੀ ਕਹਿੰਦੇ ਚੜ੍ਹਾ ਲਈ, ਉਸ ਵੇਲੇ ਥੋੜ੍ਹਾ ਜਿਹਾ ਆਕਾਸ਼ ਉੱਚੇ ਹੋਏ ਹਵਾਈ ਜਹਾਜ਼ ਵਾਂਗੂ। ਉਸ ਵੇਲੇ ਗਧੇ ਕਹਿੰਦੇ ਹੀਂਗ ਤੋਂ, ਗਧੇ ਹੀਂਗਣ ਤੋਂ ਹਰੀ ਚੰਦ ਨੂੰ ਮਾਣ ਹੋ ਗਿਆ। ਕਹਿੰਦਾ ਵੇਖ ਲੈ ਹਰੀ ਚੰਦ, ਤੇਰੇ ਗਧੇ ਵੀ ਸਵਰਗ ਨੂੰ ਚੱਲੇ ਆ। ਉਹ ਪੁਰੀ ਉੱਥੇ ਹੀ ਰਹਿ ਗਈ। ਹਰੀ ਚੰਦ ਦੀ ਪੁਰੀ ਤੋਂ ਕਿਸੇ ਨੇ ਕਦੇ ਸੌਦਾ ਨਹੀਂ ਖਰੀਦਿਆ। ਇਹ ਕਹਿਣ ਮਾਤਰ ਹੀ ਹੈ। ਜਿਵੇਂ ਬੱਦਲ ਹੁੰਦਾ, ਰਾਤ ਦੇ ਵੇਲੇ ਬੱਦਲ ਹੋਵੇ ਤੇ ਉਹ ਪੁਰੀ ਪ੍ਰਤੀਤ ਹੁੰਦੀ ਹੈ, ਨਗਰ ਪ੍ਰਤੀਤ ਹੁੰਦਾ ਹੈ। ਇਸ ਅੰਗ ਗੰਧਰਵਾ ਨਗਰੀ ਵੀ ਉਹਦਾ ਨਾਮ ਹੈ ਤੇ ਹਰੀ ਚੰਦੌਰੀ ਵੀ ਉਹਦਾ ਨਾਮ ਹੈ। ਕਿਸੇ ਨੇ ਕਦੇ ਸੌਦਾ ਨਹੀਂ ਖਰੀਦਿਆ ਉੱਥੋਂ। ਦਿਸਣ ਚ ਪ੍ਰਤੀਤ ਹੁੰਦਾ ਜਿਵੇਂ ਉਜਾੜ 'ਚ ਨਗਰ ਹੁੰਦਾ ਜਾਂ ਆਕਾਸ਼ ਵਿੱਚ ਨਗਰ ਹੁੰਦਾ। ਇਹ ਹਰੀ ਚੰਦੌਰੀ ਹਰੀ ਚੰਦ ਦੀ ਨਗਰੀ ਵੀ ਨਹੀਂ ਆਈ, ਇਹ ਗੰਧਰਵਾ ਨਗਰੀ ਵੀ ਇਸਦਾ ਨਾਮ ਆ। ਇਸ ਤਰ੍ਹਾਂ ਹੁਣ ਦਿਸਣ ਚ ਆਉਂਦਾ। ਇੱਥੋਂ ਕਿਸੇ ਨੂੰ ਕੋਈ ਲਾਭ ਨਹੀਂ ਪ੍ਰਾਪਤ ਹੋਇਆ, ਕਿਸੇ ਨੂੰ ਕੋਈ ਸੌਦਾ ਨਹੀਂ ਖਰੀਦਿਆ ਹੈ।
ਇਕ ਰਾਮ ਭਜਨ ਲੈ ਲਾਹਾ।
ਇੱਕ ਰਾਮ ਪਰਮੇਸ਼ਰ ਦੇ ਭਜਨ ਦਾ ਲਾਭ ਹੈ Kirtan ਕਰਨਾ ਜਿਹੜਾ, ਉਹ ਲੈ ਲਾ ਤੇਰੀ ਜ਼ਿੰਦਗੀ 'ਚ ਜੋ ਲਿਖਿਆ ਹੋਇਆ ਹੈ। ਤਾਂ
ਰਹਾਉ ਜੈਸੇ ਬਾਸਰ ਦੇਹ ਓਢਾਨੇ।
ਇਹ ਤਾਂ ਭਾਈ ਸਰੀਰ ਜਿਹੜੇ ਆਏ ਨਾਸਵੰਤ ਹਨ, ਜਿਸ ਪ੍ਰਕਾਰ ਕੋਈ ਬਸਤਰ ਦੇਹ ਤੇ ਪਹਿਰੀ ਰੱਖੇ, ਉਹ ਉਹਦੇ ਕਰਕੇ ਦੇਹ ਦੇ ਉੱਤੇ ਬਸਤਰ ਹਰ ਵਕਤ
ਦਿਨ ਦੋ ਚਾਰ ਪੁਰਾਹਾ।
ਜਦੋਂ ਹੰਢ ਜਾਂਦੇ ਆ, ਪੁਰਾਣੇ ਹੋ ਜਾਂਦੇ ਆ। ਉਹ ਪੁਰਾਣੇ ਬਸਤਰਾਂ ਨੂੰ ਕਿੰਨੀ ਵਾਰ ਸੂਈ ਤੇ ਧਾਗੇ ਨਾਲ ਗੰਢੀ ਜਾਈਏ, ਇੱਕ ਦੋ ਦਿਨ ਵਿੱਚ ਗਰਮੀ ਦੇ ਨਾਲ, ਮੁੜਕੇ ਦੇ ਨਾਲ ਉਹ ਜਦੋਂ ਹੱਥ ਪਾਈਏ ਤਾਂ ਭੁਰ ਭੁਰ ਕੇ ਟੁੱਟ ਕੇ ਡਿੱਗਣ ਲੱਗ ਜਾਂਦੇ ਆ। ਦੋ ਦਿਨਾਂ 'ਚ, ਚਾਰ ਦਿਨਾਂ 'ਚ ਭੁਰ ਹੀ ਜਾਂਦੇ ਅੰਤ ਨੂੰ। ਇਸੇ ਪ੍ਰਕਾਰ ਭਾਈ ਇਹ ਦੇਹ ਰੂਪੀ ਬਸਤਰ ਹੈ, ਸੂਖਮ ਸਰੀਰ ਰੂਪੀ ਦੇਹ ਤੇ ਓਢੇ ਹੋਏ ਪਹਿਰੇ ਹੋਏ। ਇਹ ਦੋ ਦਿਨ ਨੂੰ ਕਿਸੇ ਜਨਮ ਤੇ ਮਰਨ ਦੇ ਦੋ ਦਿਨ ਸਮਝ ਲਓ, ਚਾਰ ਦਿਨ ਸਮਝ ਲਓ, ਹਫ਼ਤੇ ਦੇ ਅੰਦਰੋਂ ਚਾਰ ਦਿਨ ਤੇ ਇੱਕ ਜੰਮਣ ਦਾ, ਇੱਕ ਮਰਨ ਦਾ ਤੇ ਇੱਕ ਅੱਜ ਦਾ। ਇਉਂ 2-4 ਦਿਨ ਵਿੱਚ ਇਹ ਭੁਰ ਜਾਣ ਵਾਲੇ, ਥੋੜੇ ਦਿਨਾਂ 'ਚ ਸਰੀਰ ਨਾਸ ਹੋ ਜਾਣਾ। ਦੋ ਦਿਨ 'ਚ ਕਈ ਤਾਂ ਬਾਲਕ ਅਵਸਥਾ 'ਚ ਹੀ ਜਨਮ ਧਾਰ ਕੇ ਮਰ ਜਾਂਦੇ ਹੈ, ਕਈ ਜਵਾਨੀ 'ਚ ਹੀ ਮਰ ਜਾਂਦੇ ਹੈ ਅਤੇ ਕੋਈ ਢਲਦੀ ਜਵਾਨੀ 'ਚ ਮਰ ਜਾਂਦੇ ਹੈ, ਕੋਈ ਬੁੱਢੇ ਹੋ ਕੇ ਮਰਦੇ ਹੈ। ਉਹ ਚਾਰ ਦਿਨ ਹੀ ਹੈ ਜ਼ਿੰਦਗੀ, 2-4 ਦਿਨ ਦੀ ਜ਼ਿੰਦਗੀ ਹੈ, ਇਹਦੇ 'ਚ ਭੁਰ ਜਾਣੇ ਸਰੀਰ ਰੂਪੀ ਬਸਤਰ ਕਾਇਮ ਨਹੀਂ ਰਹਿਣੇ, ਟੁੱਟ ਜਾਣਗੇ।
ਭੀਤ ਊਪਰ ਕੇਤ ਘਟਾਈਐ।
ਜਿਹੜਾ ਤੂੰ ਹੇ ਭਾਈ ਦੇਹ ਨੂੰ ਸੱਚੀ ਮੰਨੀ ਬੈਠਾ, ਦੇਹ ਸੱਚੀ ਕਿਸ ਪ੍ਰਕਾਰ ਹੈ ਤੇਰੀ? ਜਿਵੇਂ ਕੋਈ ਕੰਧ ਦੇ ਉੱਤੇ ਆਦਮੀ ਦੌੜ ਨਾ ਕਰੇ,
ਅੰਤ ਔਰ ਕੋ ਆਹਾ।
ਉਹ ਕਿਤਨੀ ਕੁ ਦੂਰ ਤੱਕ ਕੰਧ ਦੇ ਉੱਤੇ ਦੌੜੀ ਜਾਵੇਗਾ, ਅਖੀਰ ਕੰਧ ਦਾ ਓੜਕ ਆਉਣਾ ਹੀ ਹੈ ਨਾ, ਸਿਰਾ ਆਵੇਗਾ ਕੰਧ ਦਾ, ਜਿੱਥੇ ਜਾ ਕੰਧ ਮੁੱਕ ਜਾਏਗੀ। ਇਸੇ ਪ੍ਰਕਾਰ ਦੇਹ ਰੂਪੀ ਕੰਧ ਦੇ ਉੱਤੇ ਇਹ ਜਿਉਣ ਰੂਪ ਕਿੰਨਾ ਚਿਰ ਦੌੜਦੇ ਰਹੋਗੇ? ਸਦਾ ਨਹੀਂ ਤੁਸੀਂ ਜਿਉਂਦੇ ਰਹੋਗੇ ਅਤੇ ਅੰਤ ਨੂੰ ਇਹਦਾ ਓੜਕ ਅਖੀਰ ਅੰਤ ਦਾ ਸਮਾਂ ਆ ਹੀ ਜਾਵੇਗਾ।
ਜੈਸੇ ਅੰਬ ਕੁੰਡ ਕਰ ਰਾਖਿਓ।
ਹੋਰ ਦ੍ਰਿਸ਼ਟਾਂਤ ਦਿੰਦੇ ਹਨ, ਦੋ ਦ੍ਰਿਸ਼ਟਾਂਤ ਦੇ ਕੇ, ਜਿਸ ਪ੍ਰਕਾਰ ਅੰਬ ਪਾਣੀ ਨੂੰ ਕੁੰਡ ਦੇ ਵਿੱਚ ਰੱਖਣਾ ਕਰੀਏ ਭਰ ਕੇ,
ਪਰਤ ਸਿੰਧ ਗਲ ਜਾਹਾ।
ਉਸ ਕੁੰਡ ਭਰੇ ਹੋਏ ਪਾਣੀ ਦੇ ਵਿੱਚ ਸਿੰਧ ਬਣਾਓ ਲੂਣ ਦਾ ਹੁੰਦਾ ਹੈ। ਜੇ ਲੂਣ ਦਾ ਸਿੰਧ ਡਲਾ ਪਾ ਦਈਏ, ਉਹ ਡਲਾ ਪਾਣੀ ਦੇ ਵਿੱਚ ਪਾਉਣ ਸਾਰ ਹੀ ਗਲ ਜਾਂਦਾ, ਸਾਰਾ ਪਾਣੀ ਬਣ ਜਾਂਦਾ ਖੁਰ ਕੇ। ਇਸੇ ਪ੍ਰਕਾਰ ਇਹ ਜੀਵ ਜਿਹੜਾ ਕਾਲ ਹੈ, ਇਹ ਤਾਂ ਪਾਣੀ ਦੀ ਨਿਆਈਂ ਹੈ ਅਤੇ ਜਿਹੜਾ ਸਮਾਂ ਹੈ ਤੈਨੂੰ ਪ੍ਰਾਪਤ ਹੋਇਆ, ਇਹ ਇੱਕ ਕੁੰਡ ਦੀ ਨਿਆਈਂ ਹੈ। ਇਸ ਦੇ ਵਿੱਚ, ਇਸ ਸਮੇਂ ਦੇ ਵਿੱਚ ਕਾਲ ਰੂਪੀ ਪਾਣੀ ਪਿਆ ਹੋਇਆ ਹੈ ਤੇ ਇਹਦੇ ਵਿੱਚ ਲੂਣ ਦੇ ਡਲੇ ਦੀ ਨਿਆਈਂ ਜਿਹੜਾ ਤੇਰਾ ਸਰੀਰ ਹੈ, ਜਦੋਂ ਜਗਤ ਰੂਪੀ ਕੁੰਡ ਵਿੱਚ ਇਹ ਪਾਣੀ ਪਿਆ ਹੋਇਆ ਇਸ ਕਾਲ ਰੂਪ, ਇਹਦੇ 'ਚ ਤੇਰਾ ਲੂਣ ਦੇ ਡਲੇ ਵੀ ਨੇ ਸਰੀਰ ਪੈ ਕੇ ਗਲ ਹੀ ਜਾਵੇਗਾ, ਸਦਾ ਕਾਇਮ ਨਹੀਂ ਰਹਿਣਾ, ਸਰੀਰ ਨਾਸ ਹੀ ਹੋ ਜਾਣਾ ਹੈ। ਅਥਵਾ ਦੂਆ ਪਾਠ ਅੰਤਰ ਮੰਨ ਕੇ ਜੈਸੇ ਅੰਬ ਕੁੰਦ ਕਾ ਕੁੰਭ ਕਰ ਰਾਖਿਓ, ਇਸ ਪ੍ਰਕਾਰ ਇਹ ਪੰਜਾਂ ਤੱਤਾਂ ਦਾ ਪਾਣੀ ਆਦਿਕਾਂ ਦਾ ਸਰੀਰ ਰੂਪੀ ਘੜਾ ਬਣਾ ਕੇ ਰੱਖਿਆ ਹੋਇਆ ਹੈ। ਇੱਕ ਆਰ ਰੂਪੀ ਪਾਣੀ ਦੇ ਸਮੁੰਦਰ 'ਚ ਪੈਣੇ ਕਰਕੇ ਅੰਤ ਨੂੰ ਗਾਲੀ ਜਾਵੇਗਾ, ਸਦਾ ਕਾਇਮ ਨਹੀਂ ਰਹਿਣਾ। ਇਹ ਪਾਠ ਅੰਤਰ ਭੇਦ ਹੈ। ਭਾਈ ਬੰਨੋ ਦੀ ਬੀੜ 'ਚ ਕਿਤੇ ਆਵੇਗਾ ਪਾਠ, ਦਮਦਮੀ ਬੀੜ 'ਚ ਤਾਂ ਕੁੰਦ ਹੀ ਆਉਂਦਾ ਹੈ ਪਾਠ ਕਰਤਾਰਪੁਰ ਵਾਲੀ 'ਚ ਵੀ।
ਆਵਗ ਆਗਿਆ ਪਾਰ ਬ੍ਰਹਮ ਕੀ।
ਜਿਸ ਵਕਤ ਆਵਗ ਆਵੇਗੀ ਆਗਿਆ ਪਾਰਬ੍ਰਹਮ ਪਰਮੇਸ਼ਰ ਦੀ ਤੇਰੇ ਚਲਾਣੇ ਕਰਨ ਦੀ,
ਉਠ ਜਾਸੀ ਮੋਹਤ ਚਸਾਹਾ।
ਉਸ ਵੇਲੇ ਇਹ ਬੰਦਿਆ ਕੋਈ ਕਿਸੇ ਨੂੰ ਅੱਧੀ ਘੜੀ ਲੱਗਦੀ ਹੈ ਮਰਨ ਨੂੰ, ਕੋਈ ਚਸਾ 15 ਵਾਰੀ ਅੱਖ ਫਰਕਣ 'ਚ ਇੱਕ ਵਿਸਵਾ ਹੁੰਦਾ ਹੈ, 15 ਵਿਸਵਾ ਦਾ ਇੱਕ ਚਸਾ ਹੁੰਦਾ ਹੈ। ਇਉਂ ਥੋੜੇ ਕਾਲ 'ਚ ਹੀ ਉੱਠ ਕੇ ਚਲਿਆ ਜਾਏਗਾ, ਘੜੀ ਵਿੱਚ ਜਾਂ ਅੱਧੀ ਘੜੀ ਵਿੱਚ ਜਾਂ 15 ਵਾਰੀ ਵਿਸਵਿਆਂ ਦੇ 30 ਵਿਸਵਿਆਂ ਦਾ ਇੱਕ ਚਸਾ ਹੁੰਦਾ ਹੈ, ਇੰਨੇ ਟਾਈਮ 'ਚ ਨਾਸ ਹੋ ਜਾਏਗਾ।
ਰੇ ਮਨ ਲੇਖੈ ਚੱਲ ਹੈ ਲੇਖੈ ਬੈਸ ਹੈ।
ਹੇ ਮਨਾ, ਤੂੰ ਇਹ ਨਾ ਸਮਝ ਲਈ ਜੀਵ ਆਪਣੇ ਚਿੱਤ 'ਚ ਕਿ ਮੈਂ ਆਪਦੀ ਮੌਜ ਨਾਲ ਫਿਰਦਾ ਤੁਰਦਾ। ਜਿਹੜਾ ਤੂੰ ਤੁਰਦਾ ਕਦਮ, ਇਹ ਵੀ ਮਹਾਰਾਜ ਦੇ ਲੇਖੇ ਵਿੱਚ ਹੀ ਹੈ, ਗਿਣਤੀ ਵਿੱਚ ਹਨ, ਤੇ ਜਿਹੜਾ ਬੈਠਣਾ ਇਹ ਵੀ ਗਿਣਤੀ ਵਿੱਚ ਹੀ ਹੈ। ਐਵੇਂ ਨਾ ਸਮਝੀ ਵੀ ਹਿਸਾਬ ਤੋਂ ਬਗੈਰ ਹੀ ਮੈਂ ਤੁਰਿਆ ਫਿਰਦਾ।
ਲੇਖੈ ਲੈਂਦਾ ਸਾਹਾ।
ਜਿੰਨੇ ਸਾਹ ਲੈਣਾ ਇਹ ਵੀ ਲੇਖੇ 'ਚ ਹੀ ਲੈਣਾ, ਜਦੋਂ ਪੂਰੇ ਹੋ ਗਏ ਉਦੋਂ ਸਮਾਪਤ ਹੋ ਜਾਏਗਾ। ਇਸ ਪ੍ਰਕਾਰ ਦੀ ਹਾਲਤ ਹੈ ਤੇਰੀ। ਜੇ ਕਰਕੇ ਆਦਮੀ ਸਵਾਸ ਸਾਧ ਸੰਗਤ ਜੀ 21,624 ਹਰੋਜ਼ ਲਵੇ ਤਾਂ 100 ਸਾਲ ਦੀ ਉਮਰ 'ਚ 96 ਕਰੋੜ ਸਾਹ ਲੈਂਦਾ ਹੈ। ਇਹ ਜੋਗੀਆਂ ਦੇ ਮਤ ਅਨੁਸਾਰ ਹੈ। ਸੋ 24,000 ਸਵਾਸ ਨਾਲ ਤਾਂ ਬਾਹਲਾ ਬਣਦਾ ਹੈ। ਇਸ ਪ੍ਰਕਾਰ ਇਹ ਸਰੀਰ ਨਾਸ ਹੋ ਜਾਣਾ ਹੈ। ਕੀ ਇਹਦਾ ਮਾਣ ਕਰਦਾ? ਬੈਸਤ 12 ਚੱਲਤ 18, ਜਿੰਨਾ ਚਿਰ ਬੈਠੇ ਨੂੰ 12 ਸਾਹ ਆਉਂਦੇ ਜੇ ਉਹਨਾਂ ਚਿਰ ਤੁਰੇ 18 ਚੱਲਦੇ ਹੈ। ਸੋਏ ਚਾਲੇ 30, ਜੇ ਉਹਨਾਂ ਚਿਰ ਸੌਂ ਜੇ 30 ਗੁਜ਼ਰ ਜਾਂਦੇ ਹੈ। ਮੈਥੁਨ ਕਰਦੇ 64 ਚਾਲੇ, ਜੇ ਪਸ਼ੂਆਂ ਵਾਲੇ ਕੁਕਰਮ ਕਰੇ ਤੇ ਫਿਰ 64 ਉਹਨੇ ਚਿਰ ਚੱਲਦੇ ਆ। ਕਿਉਂ ਨਾ ਭਜੇ ਜਗਦੀਸ਼, ਪਰਮੇਸ਼ਰ ਦਾ ਭਜਨ ਕਿਉਂ ਨਹੀਂ ਕਰਨਾ? ਐਡੇ ਤੇਜ਼ ਸਾਹ ਚੱਲ ਰਹੇ ਹੈ। ਲੇਖੇ ਚੱਲ ਲੇਖੇ ਬੈਸੈ, ਜੇ ਸਤਸੰਗਤ ਦੇ ਦਰਸ਼ਨ ਕਰਨ ਵਾਸਤੇ ਚੱਲੇ ਤਾਂ ਲੇਖੇ ਪ੍ਰਵਾਨਗੀ ਚ ਹੋਵੇ ਹੇ ਮਨਾ।
ਲੇਖੈ ਬੈਸਹਿ,
ਜੇ ਕਰਕੇ ਭਜਨ ਤੇ ਇਕਾਗਰ ਹੋ ਕੇ ਬੈਠੇ ਤਾਂ ਲੇਖੇ ਮਹਾਰਾਜ ਦੇ ਪ੍ਰਵਾਨਗੀ ਚ ਹੋਵੇ।
ਲੇਖੈ ਲੈਂਦਾ ਸਾਹਾ।
ਜੇ ਕਰਕੇ ਸਵਾਸਾਂ ਨਾਲ ਪਰਮੇਸ਼ਰ ਦਾ ਨਾਮ ਲੈਂਦਾ ਰਹੇ ਤਾਂ ਵੀ ਤੂੰ ਭਾਈ ਪ੍ਰਵਾਨਗੀ ਚ ਹੋ ਜਾਵੇਂ, ਲੇਖੇ ਚ ਹੋਵੇਂ।
ਸਦਾ ਕੀਰਤ ਕਰ ਨਾਨਕ ਹਰ ਕੀ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦੀ ਸਦਾ ਸਦਾ Kirtan ਭਗਤੀ ਕਰਿਆ ਕਰ।
ਉਬਰੇ ਸਤਿਗੁਰ ਚਰਨ ਓਟਾ।
ਜੇ ਇਉਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਓਟ ਲਵੇਂਗਾ ਤੇ ਫਿਰ ਉੱਭਰ ਜਾਏਗਾ, ਬਚ ਜਾਏਗਾ। ਜਿਨ੍ਹਾਂ ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਦੇ ਚਰਨਾਂ ਦੀ ਓਟ ਲਈ ਹੈ, ਉਹ ਬਚ ਗਏ ਆ ਕਾਲ ਤੋਂ।